ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਅੱਜ ਅਸੀਂ ਪਿੰਡ ਮਾਲਮ ਦੇ ਵਿੱਚ ਸਾਡੇ ਭੈਣ ਰਾਜਕੁਮਾਰ ਅ, ਰਾਜ ਰਾਜ ਕੌਰ ਅਤੇ ਉਹਨਾਂ ਦੇ ਨਾਲ ਹੋਰ ਵੀ ਸਾਡੀ ਮਨਰੇਗਾ 'ਚ ਲੀਡਰਸ਼ਿਪ ਤਾਂ ਪਿੱਪਲ ਸਿੰਘ ਅਤੇ ਮੰਗਲ ਸਿੰਘ ਵੀ ਸਾਡੇ ਵਿੱਚ ਸ਼ਾਮਲ ਨੇ। ਅੱਜ ਅਸੀਂ ਮੀਟਿੰਗ ਦੇ ਵਿੱਚ ਸੁਬਾਹ ਸੁਬਾਹ ਸਾਡਾ ਇੰਨਾ ਜਲਦੀ ਆਉਣ ਦਾ ਕਾਰਨ ਇਹ ਆ ਕਿ ਸਰਕਾਰਾਂ ਨੇ ਸਾਡਾ ਕੰਮ ਬੰਦ ਕੀਤਾ ਹੋਇਆ ਮਨਰੇਗਾ ਦਾ। ਪਹਿਲੋਂ ਤਾਂ ਲਗਭਗ ਚਾਰ ਤੇ ਪੰਜ ਮਹੀਨਿਆਂ ਤੱਕ ਇਹਨਾਂ ਨੇ ਸਾਡੇ ਕੰਮ ਦੇ ਪੈਸੇ ਨਹੀਂ ਪਾਏ। ਅਸੀਂ ਚੌਵੀ ਤਰੀਕ ਨੂੰ ਮੋਹਾਲੀ ਹੈੱਡ ਆਫਿਸ 'ਚ ਗਏ ਤੇ ਉਸ ਤੋਂ ਬਾਅਦ ਪੈਸੇ ਤਾਂ ਪੈ ਗਏ, ਲੇਕਿਨ ਥੋੜ੍ਹੇ ਪੈਸੇ ਪਏ ਆ, ਕਈਆਂ ਦੇ ਰੁਕ ਗਏ ਆ। ਤਾਂ ਸਾਡੇ ਕੰਮ ਜਿਹੜੇ ਹੈਗੇ ਆ, ਤਿੰਨ ਕੰਮ ਰੇਲ ਪਟਰੀ ਦੇ, ਤਾਂ ਅ, ਨਹਿਰਾਂ ਦੇ ਤੇ ਰੋਡ ਲਿੰਕ ਰੋਡ ਆ ਜਿਹੜੇ, ਉਹਨਾਂ ਦੇ ਤਿੰਨ ਤਿੰਨ ਕੰਮ ਜਿਹੜੇ ਹੈਗੇ ਆ ਸਰਕਾਰ ਨੇ ਬੰਦ ਕਰ ਦਿੱਤੇ ਆ। ਇਹਨਾਂ ਤਿੰਨਾਂ ਕੰਮਾਂ 'ਚ ਹੀ ਸਾਡੀ ਮਨਰੇਗਾ ਜਿਹੜੀ ਲੇਬਰ ਹੈਗੀ ਸੀ, ਕੰਮ ਕਰਕੇ ਰੋਜੀ ਰੋਟੀ ਕਮਾਉਂਦੀ ਸੀਗੀ। ਤਾਂ ਉਸ ਦੇ ਸਬੰਧ ਵਿੱਚ ਆ ਸਾਡੀ ਤੀਸਰੀ ਮੀਟਿੰਗ ਪਹਿਲੋਂ ਹੋ ਗਈ ਆ। ਚੌਥੀ ਮੀਟਿੰਗ ਸਤਾਰਾਂ ਤਰੀਕ ਸ਼ਾਮ ਨੂੰ ਕੁਝ ਲੇਬਰਾਂ ਜਾ ਰਹੀਆਂ ਤੇ ਅਠਾਰਾਂ ਤਰੀਕ ਸੁਬਾਹ ਵੀ ਕੁਝ ਲੇਬਰਾਂ ਜਾ ਰਹੀਆਂ। ਅਠਾਰਾਂ ਤਰੀਕ ਦੀ ਸਾਡੀ ਮੀਟਿੰਗ ਹੈਗੀ ਆ, ਜਿਹਦੇ ਵਿੱਚ ਸਾਡੀ ਮਨਰੇਗਾ ਜਿਹੜੀ ਪੂਰੀ ਤਰ੍ਹਾਂ ਲਾਗੂ ਕੀਤੀ ਜਾਵੇ ਤੇ ਮਨਰੇਗਾ ਵਿੱਚ ਬੇਰੁਜ਼ਗਾਰੀ ਭੱਤਾ ਜਿਹੜਾ ਹੈਗਾ ਉਹ ਵੀ ਲਾਗੂ ਕੀਤਾ ਜਾਵੇ ਤੇ ਬਾਕੀ ਦੀਆਂ ਸਹੂਲਤਾਂ ਮਨਰੇਗਾ ਨਾਲ ਜੁੜੀਆਂ ਹੋਈਆਂ ਪੂਰਨ ਰੂਪ ਵਿੱਚ ਲਾਗੂ ਕੀਤੀਆਂ ਜਾਣ। ਸਮੂਹ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਤੇ ਨਾਲ ਨਾਲ ਮਨਰੇਗਾ ਤੋਂ ਇਲਾਵਾ ਜਿਹੜੀਆਂ ਪੈਨਸ਼ਨਾਂ ਹੈਗੀਆਂ, ਹਰਿਆਣਾ ਸਰਕਾਰ ਬੱਤੀ ਸੌ ਪੈਨਸ਼ਨ ਦੇ ਰਹੀ ਹੈ, ਬੱਤੀ ਸੌ, ਪੰਜਾਬ ਸਰਕਾਰ ਜਿਹੜੀ ਹੈ ਪੰਦਰਾਂ ਸੌ ਰੁਪਈਆ ਪੈਨਸ਼ਨ ਦਿੰਦੀ ਆ, ਲੇਕਿਨ ਮਹੀਨੇ 'ਚ ਬਾਰਾਂ ਐਂਟਰੀਆਂ ਹੁੰਦੀਆਂ, ਸਾਨੂੰ ਬਾਰਾਂ ਪੈਨਸ਼ਨਾਂ ਦਿੱਤੀਆਂ ਜਾਣੀਆਂ ਚਾਹੀਦੀਆਂ। ਲੇਕਿਨ ਬੈਂਕ ਕੋਲੋਂ ਅਸੀਂ ਆਪਣਾ ਡਾਟਾ ਲਈਏ ਤਾਂ ਬੈਂਕ ਨੂੰ ਕਹੀਏ ਸਟੇਟਮੈਂਟ ਦਿਓ ਤੇ ਕਿਸੇ ਦੀ ਵੀ ਪੈਨਸ਼ਨ ਦਾ ਸਾਡਾ ਡਾਟਾ ਬਾਰਾਂ ਮਹੀਨਿਆਂ ਦਾ ਨਹੀਂ ਹੁੰਦਾ, ਉੱਥੇ ਅੱਠ ਮਹੀਨਿਆਂ ਦਾ, ਨੌਂ ਮਹੀਨਿਆਂ ਦਾ ਹੁੰਦਾ। ਪੈਨਸ਼ਨ ਪੰਦਰਾਂ ਸੌ ਆ, ਪੰਦਰਾਂ ਸੌ ਤੋਂ ਵੀ ਕਟੌਤੀ ਕਰਕੇ ਘੱਟ ਦਿੱਤੀ ਜਾਂਦੀ ਆ। ਤੀਸਰੇ ਨੰਬਰ ਤੇ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਔਰਤਾਂ ਨੂੰ, ਹਰ ਇੱਕ ਔਰਤ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਖਾਤੇ ਵਿੱਚ ਪਾਵਾਂਗੇ ਰਸੋਈ ਦਾ, ਲੇਕਿਨ ਹਰਿਆਣਾ ਸਰਕਾਰ ਨੇ ਰੱਖੜੀ ਵਾਲੇ ਦਿਨ ਦੋ ਦੋ ਹਜ਼ਾਰ ਰੁਪਈਆ ਖਾਤੇ 'ਚ ਰਸੋਈ ਵਾਲੀਆਂ ਬੀਬੀਆਂ ਨੂੰ ਪਾਉਣਾ ਸ਼ੁਰੂ ਕਰ ਦਿੱਤਾ। ਪੰਜਾਬ ਸਰਕਾਰ ਨੂੰ ਸੱਪ ਸੁੰਘਿਆ ਹੋਇਆ, ਇਹ ਲਾਗੂ ਨਹੀਂ ਕਰ ਰਹੀ ਸਰਕਾਰ ਸਹੂਲਤਾਂ। ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਸਰਕਾਰ ਗੁਰੂਆਂ ਪੀਰਾਂ ਦੀ ਧਰਤੀ ਆ, ਸੱਤਾਂ ਦਰਿਆਵਾਂ ਦੀ ਧਰਤੀ ਆ, ਸੂਰਮਿਆਂ ਦੀ ਧਰਤੀ ਆ, ਲੇਕਿਨ ਸਾਨੂੰ ਸਹੂਲਤਾਂ ਘੱਟ ਮਿਲਦੀਆਂ, ਲੇਕਿਨ ਹਰਿਆਣਾ ਸਰਕਾਰ ਜਿਹੜੀ ਹੈਗੀ ਆ ਸਹੂਲਤਾਂ ਜ਼ਿਆਦੀਆਂ ਦਿੰਦੀਆਂ ਤੇ ਮਹਿੰਗਾਈ ਜਿਹੜੀ ਹੈਗੀ ਘੱਟ ਆ। ਸਾਡੇ 'ਚ ਸਰਦਾਰ ਮੰਗਲ ਸਿੰਘ ਤੇ ਪਿੱਪਲ ਸਿੰਘ ਜੀ ਖੜੇ ਹੋਏ ਆ। ਇਹ ਕਦੀ ਕਦੀ ਦਾਰੂ ਲਾ ਲੈਂਦੇ ਆ ਤੇ ਕਦੀ ਮੇਰੇ ਨਾਲ ਜਦੋਂ ਚੰਡੀਗੜ੍ਹ ਜਾਂਦੇ ਆ ਤਾਂ ਉੱਥੇ ਬਾਰਡਰ ਤੇ ਹਰਿਆਣੇ ਦਾ ਜਿਹੜਾ ਠੇਕਾ ਹੁੰਦਾ, ਉਹ ਠੇਕੇ ਤੇ ਮੰਗਲ ਸਿਆਂ ਕਿੰਨੇ ਦੀ ਬੋਤਲ ਮਿਲਦੀ ਹੈ ਤੇ ਪੰਜਾਬ 'ਚ ਕਿੰਨੇ ਦੀ ਮਿਲਦੀ ਆ, ਮਾੜਾ ਜਿਹਾ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਠੇਕੇ ਦੀ ਬੋਤਲ, ਜਿਹੜੀ ਪ੍ਰਧਾਨ ਜੀ ਨੇ ਗੱਲ ਕਹੀ ਇਹ ਵੀ ਚੰਡੀਗੜ੍ਹ ਮਿਲਦੀ ਇੱਕ ਸੌ ਰੁਪਏ ਦੀ, ਸਾਨੂੰ ਮਿਲਦੀ ਇੱਥੇ ਸਾਢੇ ਤਿੰਨ ਸੌ ਰੁਪਏ ਦੀ। ਭਾਵੇਂ ਅਸੀਂ ਪਹਿਲਾਂ ਦਾਰੂ ਪੀਂਦੇ ਸੀ, ਹੁਣ ਨਹੀਂ ਪੀਂਦੇ, ਪਰ ਸਾਡੇ ਜਿਹੜੇ ਨਾਲ ਦੇ ਦੋਸਤ ਨੇ ਉਹ ਸਾਰੇ ਪੀਂਦੇ ਨੇ। ਇੱਥੇ ਸਾਨੂੰ ਸਾਢੇ ਤਿੰਨ ਸੌ ਰੁਪਏ ਦੀ ਬੋਤਲ ਠੇਕੇ ਦੀ, ਉੱਥੇ ਸਾਨੂੰ ਇੱਕ ਸੌ ਰੁਪਏ ਦੀ ਬੋਤਲ ਮਿਲਦੀ ਹੈ।
ਦੇਖੋ ਜੀ, ਅਸੀਂ ਇਹ ਅਗਵਾਈ ਲੈਣੀ ਸੀਗੀ ਕਿ ਉੱਥੋਂ ਸ਼ਰਾਬ ਵੀ ਸਸਤੀ ਆ, ਡੀਜ਼ਲ ਵੀ ਸਸਤਾ, ਬਿਜਲੀ ਵੀ ਸਸਤੀ ਆ, ਲੇਕਿਨ ਜਿਹੜੀ ਪਬਲਿਕ ਦੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਜ਼ਿਆਦੀਆਂ, ਉਹਨਾਂ ਦਾ ਕਾਰਨ ਕੀ ਆ? ਮੰਗਲ ਸਿੰਘ, ਫਿਰ ਹੁਣ ਇਹ ਵੀ ਮੇਰੇ ਤੋਂ ਸੁਣ ਲਓ ਕਿ ਉੱਥੋਂ ਦੇ ਲੋਕ ਜਿਹੜੇ ਹਰਿਆਣੇ ਦੇ, ਉਹ ਸੰਘਰਸ਼ ਕਰਦੇ ਸੀ ਉੱਨੀ ਸੌ ਅਠਾਸੀ 'ਚ। ਉੱਨੀ ਸੌ ਅਠਾਸੀ ਦੇ ਵਿੱਚ ਤੁਸੀਂ ਡਾਟਾ ਚੱਕ ਲਓ ਨੈਟ ਤੇ, ਪਬਲਿਕ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕਰਦੀ ਸੀ ਤੇ ਸਰਕਾਰ ਨੂੰ ਮਜਬੂਰੀ ਤੌਰ ਤੇ ਉਹਨਾਂ ਨੇ ਸੰਘਰਸ਼ ਕਰਕੇ ਦਿਖਾਇਆ, ਤਾਂ ਉਹ ਸਰਕਾਰ ਪਬਲਿਕ ਦੀ ਗੱਲ ਨੂੰ ਮੰਨਦੀ ਆ। ਤਾਂ ਫਿਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਲੋਕ ਹੈਗੇ ਆ ਚੁੱਪ ਕਰਕੇ ਬੈਠੇ ਆ, ਇਹ ਸੰਘਰਸ਼ ਨਹੀਂ ਕਰਦੇ, ਤਾਂ ਪੰਜਾਬ ਸਰਕਾਰ ਵੀ ਤਾਂ ਹੀ ਨਹੀਂ ਦਿੰਦੀ। ਮੰਗਲ ਸਿੰਘ, ਇੱਕ ਸਵਾਲ ਹੋਰ ਆ ਮੇਰੇ ਤੇਰੇ ਤੇ ਕਿ ਆਪਣੇ ਲੋਕ ਬਹੁਤ ਪੰਜਾਬ ਵਿੱਚ ਲੰਗਰ ਲਾਉਂਦੇ ਆ, ਪਰ ਲੰਗਰ ਕਿੱਥੇ ਲਾਉਂਦੇ ਆ?
ਜੀ।
ਜਿੱਥੇ ਪਬਲਿਕ ਖਾਣ ਵਾਲੀ ਹੁੰਦੀ ਆ। ਕਦੀ ਐਵੇਂ ਹੋਇਆ ਕਿ ਸ਼ਮਸ਼ਾਨ ਘਾਟ ਦੇ ਵਿੱਚ ਸਾਹਮਣੇ ਗੇਟ ਦੇ ਲੰਗਰ ਕੋਈ ਲਾ ਦੇਵੇ ਵੀ ਆਓ ਮੁਰਦਿਓ ਤੁਸੀਂ ਲੰਗਰ ਖਾ ਲਓ, ਕਦੀ ਐਵੇਂ ਹੋਇਆ?
ਨਹੀਂ ਜੀ, ਨਹੀਂ।
ਜੇ ਕੋਈ ਮੇਰੇ ਵਰਗਾ ਲਾ ਦੇਵੇ ਤੇ ਤੁਸੀਂ ਸਾਰੇ ਕਹੋਗੇ ਨਾ ਕਿ ਬੇਵਕੂਫ ਆ, ਪਾਗਲ ਆ, ਇੱਥੇ ਕੋਈ ਲੰਗਰ ਖਾਣ ਵਾਲਾ ਆਉਂਦਾ, ਕਹੋਗੇ ਨਾ?
ਬਿਲਕੁਲ ਠੀਕ ਹੈ, ਕਹਾਂਗੇ ਜੀ।
ਤਾਂ ਫਿਰ ਇਸੇ ਤਰ੍ਹਾਂ ਪੰਜਾਬ ਸਰਕਾਰ ਕਹਿੰਦੀ ਕਿ ਮੁਰਦੇ ਚੁੱਪ ਕਰਕੇ ਬੈਠੇ ਆ, ਇਹਨਾਂ ਨੇ ਮੰਗਣਾ ਤਾਂ ਹੈ ਨਹੀਂ, ਤੇ ਇਹਨਾਂ ਨੂੰ ਦੇਣ ਦੀ ਕੀ ਲੋੜ ਹੈਗੀ ਆ? ਇਹ ਗੱਲ ਜੁੜਦੀ ਆ। ਪੰਜਾਬ ਸਰਕਾਰ ਤਾਂ ਨਹੀਂ ਤੁਹਾਨੂੰ ਕੁਝ ਦੇ ਰਹੀ ਕਿ ਤੁਸੀਂ ਭਾਈ ਇਕੱਠੇ ਨਹੀਂ ਹੋ ਰਹੇ, ਤੁਸੀਂ ਮੰਗਦੇ ਨਹੀਂ, ਤੁਹਾਨੂੰ ਮੰਗਣ ਦਾ ਤਰੀਕਾ ਨਹੀਂ ਹੈ। ਇਸ ਦੇ ਸੰਬੰਧ ਵਿੱਚ ਕਿ ਮਨਰੇਗਾ ਜਿਹੜੀ ਹੈਗੀ ਆ ਉਹਦਾ ਲਾਗੂ ਕਰਵਾਉਣ ਲਈ ਉਹਨੂੰ ਆਪਾਂ ਹੋਰ ਵਧਾਉਣਾ ਸੀਗਾ, ਲੇਕਿਨ ਅਸੀਂ ਚੁੱਪ ਕਰਕੇ ਬੈਠਣ ਕਰਕੇ ਸਾਡਾ ਹੋਰ ਨੁਕਸਾਨ ਹੋਇਆ। ਲੇਕਿਨ ਇਹ ਪੰਜਾਬ ਸਰਕਾਰ ਦੇ ਨਾਲ ਲੜਾਈ ਕਰਦਿਆਂ ਕਰਦਿਆਂ ਅਸੀਂ ਕੰਪਲੇਂਟਾਂ ਪਾਈਆਂ। ਇੱਕ ਵੱਡੀਆ ਵੱਡੀ ਕੰਪਲੇਂਟ ਕਿਸੇ ਮਿਨਿਸਟਰ ਨੇ ਪੜਤਾਲ ਕੀਤੀ ਤੇ ਪੜਤਾਲ ਦੇ ਵਿੱਚ ਅੱਸੀ ਪਰਸੈਂਟ ਮਨਰੇਗਾ ਦਾ ਕਿਸੇ ਨੇ ਕੰਮ ਨਹੀਂ ਕੀਤਾ, ਸਿਆਸੀ ਲੋਕ ਤੇ ਮੁਲਾਜ਼ਮ ਰਲ ਕੇ ਉਹ ਕਢਵਾ ਕੇ ਖਾ ਗਏ। ਜਿਹੜੇ ਮਜ਼ਦੂਰ ਵੀਹ ਕੁ ਪਰਸੈਂਟ ਕੰਮ ਕਰਨ ਵਾਲੇ ਸੀਗੇ ਉਹਨਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ ਸੀਗਾ। ਇਹ ਨਰੇਗਾ ਤੁਹਾਡੀ ਤਾਂ ਕਰਕੇ ਇੱਕ ਵਾਰੀ ਬੰਦ ਹੋ ਗਈ ਆ, ਕਰ ਹੁਣ ਬੰਦ ਜਿਹੜੀ ਹੋਈ ਉਹਨੂੰ ਚਲਾਉਣ ਵਾਸਤੇ ਉਹਨੂੰ ਚਲਾਉਣ ਵਾਸਤੇ ਆਪਾਂ ਲਗਾਤਾਰ ਥੱਕਣਾ ਨਹੀਂ ਏ। ਮਹੀਨੇ 'ਚ ਤਿੰਨ ਵਾਰ ਚਾਰ ਵਾਰ ਬੰਦੇ ਭਾਵੇਂ ਥੋੜੇ ਹੋਈਏ, ਲੇਕਿਨ ਸਾਡੇ ਮੁੱਦੇ ਤਿੱਖੇ ਆ, ਸਾਡਾ ਹੱਕ ਵੱਡਾ, ਸਾਡਾ ਕਾਨੂੰਨ ਵੱਡਾ, ਲਾਗੂ ਕਰਵਾਉਣ ਲਈ ਅਸੀਂ ਲਗਾਤਾਰ ਸੰਘਰਸ਼ ਕਰਨਾ। ਆਓ ਸਾਰਿਆਂ ਨੂੰ ਬੇਨਤੀ ਆ ਕਿ ਮਨਰੇਗਾ ਦੇ ਸੰਬੰਧ ਵਿੱਚ, ਪੈਨਸ਼ਨਾਂ ਦੇ ਸੰਬੰਧ ਵਿੱਚ ਚੰਡੀਗੜ੍ਹ ਦੇ ਵਿੱਚ ਆਪਾਂ ਪਹੁੰਚਣਾ ਤਾਂ ਆਪਣੇ ਹੱਕਾਂ ਨੂੰ ਲਾਗੂ ਕਰਵਾ ਲਈਏ। ਸਵੇਰੇ ਆ ਪੌਣੇ ਪੰਜ ਵਜੇ ਟ੍ਰੇਨ ਚੱਲਦੀ ਆ ਅਤੇ ਸ਼ਾਮ ਨੂੰ ਪੰਜ ਵਜੇ ਟ੍ਰੇਨ ਚੱਲਦੀ ਆ। ਜਿਨ੍ਹਾਂ ਨੇ ਸਵੇਰੇ ਨਹੀਂ ਜਾ ਸਕਦੇ, ਉਹ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਤਿਆਰੀ ਕਰੋ। ਕੱਲ ਪਰਸੋਂ ਪਰਸੋਂ ਐਤਵਾਰ ਸਤਾਰਾਂ ਤਰੀਕ ਆ ਤੇ ਸੋਮਵਾਰ ਅਠਾਰਾਂ ਤਰੀਕ ਆ।
ਐਤਵਾਰ, ਪਰਸੋਂ।
ਆਓ ਸਾਰੇ ਹੀ ਮਜਬੂਰ ਤੇ ਮਜ਼ਦੂਰ ਦੀ ਗੱਲ ਕਰਨ ਲਈ ਆਪਾਂ ਯੋਗਦਾਨ ਪਾਈਏ। ਇਹ ਪਰਮਾਤਮਾ ਦੇ ਵੀ ਦੇਸ਼ ਆ ਕਿ ਗਰੀਬ ਲੋਕਾਂ ਦਾ ਭਲਾ ਕਰਨ ਲਈ ਸਾਥ ਦੇਣਾ ਚਾਹੀਦਾ। ਇਹ ਸਾਡੇ ਗੁਰੂ ਵੀ ਕਰਦੇ ਰਹੇ, ਇਹ ਸਾਡੇ ਸੰਵਿਧਾਨਕ ਬਾਬਾ ਅੰਬੇਡਕਰ, ਭੀਮ ਰਾਓ ਸਾਹਿਬ ਉਹ ਵੀ ਕਰਦੇ ਰਹੇ ਆ, ਸਾਡੇ ਸੂਰਮੇ ਵੀ ਕਰਦੇ ਰਹੇ ਆ। ਅੱਜ ਵੀ ਇਤਿਹਾਸ ਕਹਿੰਦਾ ਕਿ ਗਰੀਬ ਦੀ ਸਹਾਇਤਾ ਲਈ ਖੜੇ ਹੋਣਾ। ਜਿਹੜੇ ਵੀ ਸਾਥੀ ਗਰੀਬ ਤੇ ਦਇਆ ਕਰਨ ਵਾਲੇ ਆ, ਸਾਥ ਦੇਣ ਵਾਲੇ ਆ, ਸਾਰਿਆਂ ਨੂੰ ਬੇਨਤੀ ਆ ਕਿ ਅਠਾਰਾਂ ਤਰੀਕ ਨੂੰ ਆਪਾਂ ਵਿਕਾਸ ਭਵਨ ਮੋਹਾਲੀ ਪਹੁੰਚਣਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।